ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ, ਜਿਸ ਤਹਿਤ ਫਾਜ਼ਿਲਕਾ ਪੁਲਿਸ ਵੱਲੋਂ ਦਿਨ ਰਾਤ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਮੁਖੀ ਖੁਦ ਆਪ ਅਗਵਾਈ ਕਰਦੇ ਹੋਏ ਐਸਐਸਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਪਿੰਡ-ਪਿੰਡ ਅਤੇ ਜਿੱਥੇ ਵੀ ਇਹ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਵੀ ਖੂਫੀਆ ਤੰਤਰਾਂ ਰਾਹੀਂ ਪੁਲਿਸ ਨੂੰ ਪਤਾ ਲੱਗਦਾ ਹੈ ਵੀ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਰਹਿੰਦੇ ਹਨ, ਉਹਨਾਂ ਖਿਲਾਫ ਰੇਡ ਕੀਤੀ ਜਾਂਦੀ ਹੈ। ਅਤੇ ਅੱਜ ਇਸੇ ਲੜੀ ਤਹਿਤ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਵੱਡੇ ਪੁਲਿਸ ਬਲ ਸਮੇਤ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਮਿਆਣੀ ਬਸਤੀ, ਜੀ ਹਾਂ, ਮਿਆਣੀ ਬਸਤੀ ਵਿੱਚ ਰੇਡ ਕੀਤੀ ਗਈ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਵੱਡੇ ਪੁਲਿਸ ਬਲ ਸਮੇਤ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਰੇਡ ਕੀਤੀ ਗਈ ਹੈ ਅਤੇ ਰੇਡ ਤੋਂ ਬਾਅਦ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਨੇ ਦੱਸਿਆ ਵੀ ਜਿੱਥੇ ਵੀ ਹੋਟਸਪੋਟ ਮਿਲਦੇ ਹਨ ਜਾਂ ਮੁਖਬਰ ਦੀ ਸੂਚਨਾ ਮਿਲਦੀ ਹੈ, ਉਹ ਖੁਦ ਆਪ ਜਾਂਦੇ ਹਨ ਅਤੇ ਅਪੀਲ ਕਰਦੇ ਹਨ ਵੀ ਜੋ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਹਨ, ਜਾਂ ਤਾਂ ਉਹ ਕੰਮ ਛੱਡ ਦੇਣ ਜਾਂ ਜ਼ਿਲ੍ਹਾ ਛੱਡ ਦੇਣ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਅਤੇ ਨਸ਼ੇ ਦੇ ਆਦੀ ਹੋ ਚੁੱਕੇ ਲੋਕਾਂ ਨੂੰ ਅਪੀਲ ਹੈ ਵੀ ਪੁਲਿਸ ਨਾਲ ਕੰਟੈਕਟ ਕਰਨ, ਉਹਨਾਂ ਦਾ ਇਲਾਜ ਕਰਾਇਆ ਜਾਏਗਾ ਅਤੇ ਉਹਨਾਂ ਨੂੰ ਕੰਮ ਵਿੱਚ ਲਾਇਆ ਜਾਏਗਾ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜਿੰਨਾ ਬਣਿਆ ਹੋਇਆ ਸਰ ਮਾਹੌਲ।
ਅ, ਸਰ, ਅੱਜ ਅ, ਮਿਆਨੀ ਬਸਤੀ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਅਭਿਆਨ ਸਰ ਚਲਾਇਆ ਜਾ ਰਿਹਾ ਹੈ?
ਸਾਡੇ ਵੱਲੋਂ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਐਵਰੀ ਡੇ ਜਿਹੜੇ ਹੌਟਸਪੌਟ, ਜਿੱਥੇ ਕੋਈ ਸਾਨੂੰ ਪਿੰਡਾਂ ਤੋਂ ਕੋਈ ਇਨਫੋਰਮੇਸ਼ਨ ਆਉਂਦੀ, ਉੱਥੇ ਅਸੀਂ ਇਮੀਡੀਏਟਲੀ ਰੇਡ ਕਰੀਦੇ।
ਜੀ ਸਰ।
ਅੱਜ ਵੀ ਸਾਨੂੰ ਇੱਥੇ ਦੀ ਕੋਈ ਇਨਫੋਰਮੇਸ਼ਨ ਸੀਗੀ, ਉਹ ਅਸੀਂ ਉਹ ਸਸਪੈਕਟਡ ਹਾਊਸ ਜਿਹੜੇ ਉਹ ਚੈੱਕ ਕੀਤੇ ਆ।
ਜੀ ਸਰ।
ਸੋ ਚੈੱਕ ਕਰਨ ਦਾ ਮਕਸਦ ਇਹੀ ਹੈ ਵੀ ਇੱਕ ਵਾਰੀ ਇਹ ਲੋਕ ਜਿਹੜੇ ਇਹ ਕੰਮ ਕਰਦੇ ਨੇ, ਉਹ ਬਾਜ ਆ ਜਾਣ ਇਸ ਗੱਲ ਤੋਂ, ਕਿਉਂਕਿ ਸਾਡਾ ਜਿਹੜਾ ਜਿਹੜਾ ਤ- ਨਸ਼ਾ ਤਸਕਰੀ ਦੇ ਖਿਲਾਫ ਜਿਹੜਾ ਉਹ ਪੂਰਾ ਐਕਸ਼ਨ ਚੱਲ ਰਿਹਾ। ਜੇ ਕੋਈ ਸਾਡੇ ਕਾਬੂ ਆ ਜਾਂਦਾ ਤਾਂ ਅਸੀਂ ਉੱਤੇ ਪਰਚਾ ਦੇਣਾ ਹੀ ਦੇਣਾ।
ਸਰ, ਅੱਜ ਕੋਈ ਰਿਕਵਰੀ ਵਗੈਰਾ ਹੋਈ ਕਿਸ ਤਰ੍ਹਾਂ?
ਦੇਖੋ, ਇਹ ਚੱਲ ਹੀ ਰਿਹਾ, ਸਾਡੇ ਸਰਚਿਜ਼ ਹੋਰ ਵੀ ਪਾਸੇ ਚੱਲ ਰਹੀਆਂ ਸਾਰੀਆਂ।
ਜੀ।
ਤੇ ਇਹਦੇ ਨਾਲ ਕੀ, ਇਹਦੇ ਨਾਲ ਇੱਕ ਸਰਚ ਦੇ ਨਾਲ ਇੱਕ ਕਾਮਨ ਬੰਦਾ ਜਿਹੜਾ ਕਿ ਇਹ ਲੋਕਾਂ ਤੋਂ ਥੋੜਾ ਡਰਦਾ ਵੈ, ਫੀਅਰ ਸਾਈਕੋਸਿਸ ਉਹਦੇ ਮਨ 'ਚ, ਉਹਦਾ ਮਨ 'ਚ ਦੂਰ ਹੁੰਦਾ ਗੱਲ ਹੈ ਵੀ। ਸੋ ਲੋਕ ਸਾਨੂੰ ਬੜਾ ਵਧੀਆ ਕੋਆਪਰੇਟ ਕਰਦੇ, ਸਾਨੂੰ ਖੁੱਲ੍ਹ ਕੇ ਆ ਰਹੇ, ਸਾਨੂੰ ਇਹਨਾਂ ਬਗੈਰ ਦੱਸ ਰਹੇ ਨੇ। ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਅੱਜ ਸਰ ਅੱਜ ਸਰ ਕਿੰਨੀ ਜਗ੍ਹਾ ਤੇ ਹੋਈ ਹੈ ਕਿ ਕੱਲਾ ਮਿਆਨੀ ਬਸਤੀ ਹੈ ਸਰ?
ਦੇਖੋ, ਅੱਜ ਮਿਆਣੀ ਬਸਤੀ ਵੀ ਹੋਈ ਆ, ਉਧਰ ਸਾਡੇ ਸਵੇਰ ਤੋਂ ਹੀ ਪੰਜ ਵਜੇ ਤੋਂ ਚੱਲਣ ਦੇ ਸਰ ਜਿਹੜੇ combing and search operation, ਉਹ ਸਾਰੇ ਅਸੀਂ ਕਰ ਰਹੇ ਆ।
okay ਸਰ, ਅ, ਪੁਲਿਸ ਦੀ ਪਿੱਛੇ ਸਟੇਟਮੈਂਟ ਆਈ ਸੀ, ਹੌਟਸਪੌਟ ਜਿਹੜੇ ਡਰੱਗ ਹੌਟਸਪੌਟ ਬਣੇ ਹੋਏ ਨੇ, ਉਹਨਾਂ 'ਚ ਸਰ ਕੋਈ ਕਮੀ ਆਈ ਹੈ, ਜਿਸ ਤਰ੍ਹਾਂ ਦਾ ਬਿਆਨ ਕਾਫੀ ਲੰਬੇ ਟਾਈਮ ਤੋਂ ਚੱਲ ਰਿਹਾ?
ਤੁਸੀਂ ਆਪ ਹੀ ਵੇਖ ਲਿਆ ਉਹਦੇ ਵਿੱਚ ਜਿਹੜੇ ਡਰੱਗ ਹੌਟਸਪੌਟ ਤੇ ਮੈਂ ਆਪ ਪਰਸਨਲੀ ਜਾਂਦਾ ਵਾ, ਹਰ ਰੋਜ਼ ਇੱਕ ਚੁਣੀ ਦਾ ਉੱਥੇ ਰੇਡ ਕਰੀਦਾ। ਪਿਛਲੇ ਸਮੇਂ ਬਹੁਤ ਜਿਹੜਾ ਸੀਡ ਫਾਰਮ, ਪੱਕਾ ਸੀਡ ਫਾਰਮ, ਕੱਚਾ ਸੀਡ ਫਾਰਮ, ਉਹ ਕਿੰਨਾ ਏਰੀਏ ਬਾਰੇ ਰਿਊਮਰ ਸੀ ਕਿ ਵੀ ਇੱਥੇ ਆ ਹੁੰਦਾ, ਇੱਥੇ।
ਜੀ ਸਰ।
ਹੁਣ ਜਾ ਕੇ ਤੁਸੀਂ ਵੇਖਿਓ, ਉੱਥੋਂ ਆਮ ਜਿਹੜੀ ਧਾਰਨਾ ਲੋਕਾਂ ਦੀ ਚੇਂਜ ਹੈ।
ਜੀ ਸਰ, ਅ, ਨੌਜਵਾਨਾਂ ਨੂੰ ਸਰ ਕੀ ਵਰਡਸ ਕਹਿਣਾ ਚਾਹੋਗੇ?
ਦੇਖੋ, ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਕਿ ਉਹ ਜਿਹੜਾ ਇਸ ਕੰਮ ਦੇ ਜਿਹੜੇ ਨਾ ਜਿਹੜੇ ਇਹ ਕਰਨ, ਕਿ ਇਹਦੇ ਵਿੱਚ ਅਖੀਰ ਜਿਹੜਾ ਅਸੀਂ ਵੇਖ ਰਹੇ ਹਾਂ ਇਹਨਾਂ ਦੇ ਘਰਾਂ 'ਚ ਜਿਹੜੇ ਵੇਚਣ ਵਾਲੇ ਜਾਂ ਖਾਣ ਇਹ ਆ, ਇਹਨਾਂ ਦੇ ਘਰਾਂ 'ਚ ਹੈ ਕੱਖ ਨਹੀਂ, ਸਿਰਫ ਤੇ ਸਿਰਫ ਬਦਨਾਮੀ ਹੈ।
ਜੀ। ਜੀ।
ਤੇ ਸੋ ਅਸੀਂ ਇਹੀ ਇਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਇਸ ਪਾਸੇ ਨਾ ਪੈਣ, ਆਪਣਾ ਮਿਹਨਤ ਮਜ਼ਦੂਰੀ ਕਰਨ। ਦੂਜਾ ਸਾਡਾ ਇਹ ਵੀ ਰਿਕੁਐਸਟ ਹੈ ਵੀ ਜਿਹੜੇ ਬੰ- ਜਿਹੜੇ ਬੱਚੇ ਇਸ ਪਾਸੇ ਨਸ਼ਾ ਕਰਦੇ ਆ, ਜਿਹੜੇ ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗੇ, ਮ- ਸਰਕਾਰ ਨੇ ਜਿਹੜਾ ਉਹਨਾਂ ਲਈ ਓਟ ਸੈਂਟਰ, ਡੀ ਐਡਿਕਸ਼ਨ ਸੈਂਟਰ ਜਿਹੜੇ ਫ੍ਰੀ ਆਫ ਕਾਸਟ ਜਿਹੜੇ ਉਹ ਚੱਲ ਰਹੇ ਨੇ, ਉਹਨਾਂ ਵਿੱਚ ਜਾਣ, ਜਾ ਕੇ ਆਪਣੀ ਐਡਮਿਸ਼ਨ ਕਰਾਉਣ ਤੇ ਜੋ ਵੀ ਵਾਇਬਲ ਹੋਊਗਾ, ਜੇ ਉਹ ਐਡਮਿਸ਼ਨ ਕਰਾਉਣੀ ਚਾਹੁੰਦਾ, ਜੇ ਉਹ ਨਹੀਂ ਛੱਡ ਸਕਦਾ ਓਟਸ ਕਲੀਨਿਕ ਤੋਂ, ਤਾਂ ਫਿਰ ਉਹਦੀ ਐਡਮਿਸ਼ਨ ਹੋ ਜਾਏਗੀ।
ਜੀ ਸਰ। ਜੀ ਸਰ।
ਦੋ ਤਿੰਨ ਮਹੀਨੇ ਲਾਏ, ਉਹ ਬਾਅਦ 'ਚ ਠੀਕ ਹੋ ਜਾਏਗਾ ਉਹ ਜੀ। ਸੋ ਇਸ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਵਾ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਆ ਕੇ ਜਿਹੜੀ ਉਹ ਜਿਹੜੀ ਆਪਣੀ ਫੈਸਿਲਿਟੀ ਉਹਨੂੰ ਅਵੇਲ ਕਰ ਲੈਣ।
Okay, thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।